ਲਿਆ ਯਾਰ ਬੰਦੇ, ਕਿਹੜਾ ਬੰਦਾ ਯਾਰ?
ਤੈਨੂੰ ਜਮਾ ਜਾਏਗਾ ਇਹ ਤਾਂ ਤੇਰਾ।
ਨਹੀਂ ਯਾਰ, ਇਹਨਾਂ ਮਹਿੰਗੇ ਪੈਂਦੇ।
ਨਹੀਂ ਚਾਚਾ।
ਕੋਲਾ ਕਿਹੜੀ ਯਾਰ, ਜਦੋਂ ਹੁਣ ਚੱਲ ਇਹ ਯਾਰ ਇਹ ਮਾਰਨੇ ਯਾਰ ਬੰਦੇ। ਜਾਂ 14 ਮੇਰੇ ਫੜਾਉਣਾ ਯਾਰ, ਇਹ ਗੱਲ ਮੈਨੂੰ ਨਿਬੜਦੀ ਹੋ ਗਈ ਯਾਰ।
14.5 ਦੇ ਦੂੰ। ਨਹੀਂ, ਆਪਾਂ ਲੈਣੇ ਨਹੀਂ ਹੋਰ।
ਫੇਰ ਤੂੰ ਕਹਾ ਹੁਣ ਇਹ ਨਹੀਂ ਪੁੱਛ ਪਾਉਂਦੇ ਹੈਗੇ ਪੈਸੇ। ਅਸੀਂ ਬੰਦੇ ਦੀ ਗੱਲ ਬੁੱਝ ਲੈਣੇ ਹੁੰਦੇ ਆ। ਆਹ ਪੈਸੇ ਫਾੜਾ ਕਿ ਮੈਂ ਜੇਬ 'ਚ ਪਾ ਲਾਂ ਜਾਂ ਕਿ ਮੇਰਾ ਡਿੱਕਾ ਮੈਂ ਪਰਾਂ ਵਗ ਜਾਣਾ।
ਨਾ ਨਾ, ਦਿੱਕਤ ਜਾ।
ਨਹੀਂ, ਬੱਚੇ ਵਾਲਾ ਕਹਿੰਦਾ ਹਾਨੀ ਵਿੱਚ ਹੋ ਗਿਆ ਆ ਬਗਾਂ ਤੇਰੇ ਵੇਗਣ ਯਾਰ ਵੀ ਇਹ ਚੱਲੇ ਨਾ, ਮੈਂ ਤੇਰੇ ਵੇਗਣ ਯਾਰ।
ਕੀ ਯਾਰ, ਕਮਾਲ ਦੀ ਗੱਲ ਹੈ।
ਨਾ ਫੜ ਲੈ, ਹੁਣ ਤੁਹਾਨੂੰ ਗੱਲ ਇੱਕੋ ਹੀ ਕਹੂੰਗਾ ਕਿ ਕੁਛ ਮਰਜ਼ੀ ਕਹੀ ਜਾਣ ਯਾਰ, ਜੇ ਮੈਂ ਦੇਣ ਹੋ ਦੇਈ ਜਮਾ ਦੀਆਂ ਫੜ ਯਾਰ।
ਹਾਂ, ਕੋਈ ਗੱਲ ਨਹੀਂ, ਤੇਰੇ ਲਈ ਸਹੀ ਹੋ ਕਿ ਮੇਰੇ ਲਈ ਹੋਈ ਆਂ ਤਾਂ ਮੇੜੋ ਲੈ ਲੈ ਚੱਲ।
ਤੂੰ ਮੈਂ ਫੜਾਈ ਦੇ ਬੰਦੇ ਨੂੰ। ਛੱਡ ਦੇ, ਛੱਡ ਦੇ, ਮੇਰੇ ਨੂੰ ਛੱਡ ਦੇ।
ਖੁਸ਼ ਆ?
ਨਾ ਫੜ।
ਕੋਈ ਗੱਲ ਦੱਸ ਦੇ ਤੂੰ।
ਸਹੀ ਫੜ।
ਲੈ ਫੜ ਲੈ ਨਾ ਲੈ।
ਜਾਂ 13,000 ਦੇ ਹੋ ਗਏ ਓਏ, ਰੱਖ 13,000 ਦੇ ਹੋ ਗਏ, ਪਰ ਰੱਖ ਭੈਣ ਦੀ ਮਾਂ।
ਉਹ ਨਹੀਂ ਚਾਚਾ, ਨਹੀਂ, ਉਹ ਨਹੀਂ, ਉਹ ਨਹੀਂ, ਉਹ ਨਹੀਂ ਚਾਚਾ, ਨਹੀਂ, ਉਹ ਨਹੀਂ, ਨਹੀਂ, ਨਾ ਨਹੀਂ, ਉਹ ਨਹੀਂ, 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 ਉਹ ਨਹੀਂ ਯਾਰ ਚਾਚਾ, ਉਹ ਨਹੀਂ, ਉਹ ਯਾਰ ਚਾਚਾ, ਨਹੀਂ, ਉਹ ਨਹੀਂ।
ਲਿਖਾਈ ਇਹਨਾਂ ਦੀ ਹੈ, ਲਿਖਾਈ ਬਾਈਆਂ ਦੀ ਆ, ਲਿਖਾਈ ਬਾਈਆਂ ਦੀ ਆ, ਰੱਖ ਲੈ ਯਾਰ। ਉਹ ਲਿਖਾਈ ਬਾਈਆਂ ਦੀ ਆ, ਖੜ ਜਾ। ਉਹ ਖੜ ਜਾ, ਤੂੰ ਮੈਨੂੰ ਸੁਣ ਸੁਣ ਤਾਂ ਲੈ, ਨਾ ਫਿਰ ਨਾ ਦੀ ਬੱਕਰੇ ਸੁਣ ਲਿਆ ਕਰ ਬੜਾ।
ਹਾਂ ਹਾਂ ਹਾਂ, ਦੱਸ।
ਜਿੰਨਾ ਤੇਰਾ ਵਜਨ ਦੇ ਹਿਸਾਬ ਦੇ ਮਾਰਨੇ ਨੇ ਯਾਰ।
ਨਹੀਂ, ਮੈਂ ਮਾਰਨ ਕਰਕੇ ਤਾਂ ਨਹੀਂ ਕਿਹਾ, ਮੈਂ ਮਾਰਨ ਕਰਕੇ ਨਹੀਂ ਕਹਿੰਦਾ।
ਦੋਨੇ ਤੇਰੇ ਇਕੱਠੇ ਵਿਕਦੇ ਨੇ।
ਮੈਂ
ਬਾਬਾ 400 ਲਿਖਾਈ ਦਾ ਪੈ ਗਿਆ।
ਉਹ ਨਹੀਂ ਚਾਚਾ, ਤੈਨੂੰ ਗਲਤ ਨਹੀਂ ਆ, ਮੈਂ ਜਮੀ ਜਾਇਜ਼ ਮੰਗੇ, ਗਲਤ ਨਹੀਂ ਮੰਗੇ।
ਸਾਢੇ ਪੰਜ ਭਾਈ ਪੈ ਗਏ। ਉਹ ਦੇ ਦੇ ਤੂੰ, ਮੰਨ ਲੈ ਗੱਲ, ਦੇ ਦੇ, ਮੰਨ ਲੈ ਗੱਲ।
ਉਹ ਮੈਂ ਚਾਚਾ, ਉਹ ਮੈਂ ਗਲਤ, ਉਹ ਮੈਂ ਗਲਤ ਮੰਗੀ ਨਹੀਂ। ਮੈਂ ਚਾਚਾ ਗਲਤ ਪੈਸੇ ਮੰਗੀ ਨਹੀਂ ਯਾਰ।
ਨਾ ਤੂੰ ਦੇ ਦੇ, ਕਾਹਨੂੰ ਮੋੜਦਾ?
ਨਹੀਂ, ਮੈਂ ਮੋੜਨਾ ਲੈ, ਮੈਂ ਚਾਚਾ ਮੋੜ ਨੂੰ ਕਿਹਾ ਅਗਲੇ ਨੂੰ, ਚਾਹੇ ਮੇਰਾ ਨਾਲ ਲੜੀ ਪੈਣਾ, ਮੈਂ ਤਾਂ ਉਹਨਾਂ ਨੂੰ ਕੁਝ ਨਹੀਂ ਪੁੱਛਿਆ ਉਹਨਾਂ ਨੂੰ।
ਕਿਹਦਾ ਹੈ, ਕਿਹਦਾ ਯਾਰ ਇਹ?
ਓਏ ਆਓ ਤੇ ਬੈਠੇ ਸਾਡੇ ਬੰਦੇ, ਇਹਦਾ ਬਸ ਸੌਦਾ ਮੈਂ ਕਰਤਾ, ਬਸ ਠੀਕ ਆ।
ਉਹ ਫਿਰ ਉਹ ਕਿਹਦਾ ਚੱਲ ਲਿਆ ਯਾਰ ਬੰਦੇ, ਕਿਹੜਾ ਬੰਦਾ ਯਾਰ?
ਤੈਨੂੰ ਜਮਾ ਜਾਇਜ਼ ਕਹਿ ਤਾ ਤੇਰਾ।
ਨਹੀਂ ਯਾਰ, ਇਹਨਾਂ ਮਹਿੰਗੇ ਪੈਂਦੇ ਨੇ।
ਨਹੀਂ ਚਾਚਾ,
ਕੋਲਾ ਕਿਹੜੀ ਯਾਰ, ਜਦੋਂ ਹੁਣ ਚੱਲ ਇਹ ਯਾਰ ਇਹ ਮਾਰਨੇ ਯਾਰ ਬੰਦੇ। ਤੇਰਾ 1000 ਰੁਪਏ ਮਾਰ ਬੱਲੇ ਬਾਬਾ ਤਾਂ ਯਾਰ।
ਆਪਾਂ ਤਾਂ ਘੱਟ ਕਹੀ ਨਹੀਂ।
ਇਹਨੇ 12,000 ਰੁਪਏ ਮੰਗੇ ਕਹਿ ਕਹਿ ਬਾਈਆਂ ਨੇ, ਮੈਂ 13 ਲਾਤਾ, ਲਿਖਾਈ ਵਿੱਚ ਪਾਤੀ, 13.5 ਹੋ ਗਿਆ।
ਠੀਕ ਆ ਫਿਰ ਬਿੱਟੂ ਓਏ, ਦੇ ਦੇ ਦੇ, ਉਹ ਫੜ ਲੈ, ਠੀਕ ਆ।
ਮੈਂ 14.5 ਦੇ ਬੱਕਰੇ ਦੇ ਦੂੰਗਾ।
ਉਹ ਕਾਹਨੂੰ ਪਕਾਈ ਮਾਰੇ ਹੁਣ ਯਾਰ, ਮੈਂ ਕੰਮ ਬੜਿਆ ਬਣਾ ਯਾਰ ਹੁਣ ਯਾਰ ਸਾਢੇ ਚੌ ਸਾਢੇ ਤੇਰਾਂ ਬੱਕਰੇ ਪੈਂਦੇ ਨੇ।
ਓ ਯਾਰ ਨਹੀਂ, ਐ ਤਾਂ ਹੁਣ ਪਊਗਾ, ਉਹਦਾ ਪਊਗਾ।
400 ਨਹੀਂ ਪਊਗਾ। ਤੂੰ ਤਰਦਾ ਲੈ
ਤੂੰ ਆਦਾ 13,000 ਫੜ ਲਾ, ਆਪੀ ਲਿਖਾਈ ਉਹ ਕਰਾ ਦੇਣਗੇ।
ਨਹੀਂ ਜੀ, ਨਹੀਂ,
ਜੇ ਕਰਾਉਣ ਨਾ ਕਰਾਉਣ, ਤੂੰ ਆਦੇ ਅੜੀ ਚ ਪਤਾ ਨਿਕਲ, ਸਾਨੂੰ ਪਰਚੀ ਫੜਾ ਯਾਰ।
ਨਾ ਨਾ, ਲਿਖਾਈ ਤਾਂ ਜ਼ਰੂਰ ਹੈ। ਨਾ
ਹੈਂ,
ਨਹੀਂ, ਨਹੀਂ,
ਉਹ ਫਾਇਦਾ ਹੈ ਬਿੱਟੂ, ਦੇ ਦੇ ਪੈਸੇ।
ਉਹ ਤੇਰੇ ਵਧੀਆ ਵਿਕਦੇ ਨੀ ਯਾਰ।
ਉਹ ਨਹੀਂ ਚਾਚਾ, ਨਹੀਂ,
ਇਹ ਕਿ ਨਹੀਂ ਚੱਕ ਪਈ ਦਾ। ਹਾਂ ਓਏ, ਜਾਂਦੀ ਮੌਤ ਗਾਹਕ ਨਹੀਂ ਪਤਾ ਹੁੰਦਾ ਯਾਰ।
ਉਹ ਨਹੀਂ, ਇਹਦਾ ਨਹੀਂ ਹੁੰਦਾ ਪਤਾ।
ਇਹ ਨਹੀਂ ਪਤਾ ਹੱਥ ਨੇ ਮੇਰੇ ਸਾਹ ਇਹ ਦੱਸ ਦੇ ਦੇਖਣ।
ਇਹ ਵੀ ਮੇਰੇ ਪੰਜ ਹੀ ਰਹਿਣਗੇ, ਇਹਦਾ ਕੋਈ ਪਤਾ ਨਹੀਂ, ਕੋਈ ਪਤਾ ਨਹੀਂ।
ਹਾਂ, ਇਹ ਨਹੀਂ ਪਤਾ ਬੰਦਾ ਦੇ ਵਿਕ ਜਾਣਾ। ਪਰ ਇਹ ਜਿਹੜਾ ਹੁਣ ਦਾ ਟਾਈਮ ਹੈਗਾ ਤੇ ਤੇਰਾ 13,000 ਤਰਦਾ ਜੋ ਉਹਦੇ ਫੜ ਪਾਈਆਂ ਤੂੰ।
ਮੌਕਾ ਵਧੀਆ।
ਨਹੀਂ ਨਾ, ਆਪਾਂ ਜਮਾ ਜਾਏ।
13.5 ਚ ਪੈ ਗਿਆ ਨਾ ਵੀ ਯਾਰ।
ਖਰਚਾ ਕੋਈ ਨਹੀਂ।
ਤੇਰਾ ਖਰਚਾ ਕੋਈ ਨਹੀਂ ਹੈਗਾ, ਮੰਨ ਲੈ ਮੇਰੀ ਗੱਲ,
ਨਹੀਂ ਨਹੀਂ ਚਾਚਾ, ਘੱਟ
ਉਹ ਵਧੀਆ ਰਹੇ ਬਿੱਟੂ, ਠੀਕ
ਮੰਨ ਲੈ,
ਉਹ ਨਹੀਂ, ਮੈਨੂੰ ਪਤਾ ਗਾ।
ਹੈ।
ਮੰਨ ਲੈ, ਮੰਨ ਲੈ।
ਨਹੀਂ ਨਹੀਂ, ਨਾ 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 ਚਾਚਾ, ਕਿੰਨੇ ਮੰਗਦਾ? ਮੈਂ 16 ਮੰਗਿਆ ਸੀਗਾ ਜੀ, ਮੈਂ 15 ਲੈ ਜਾਓ, ਹੁਣ ਮੈਂ 14.5। ਹਾਂ, ਦੋਨੇ। ਹਾਂ ਜੀ, 14.5 ਦੇ ਦੂੰਗਾ।
ਜਾਂ 14 ਮੈਂ ਫੜਾਉਣਾ ਯਾਰ, ਇਹ ਗੱਲ ਮੈਨੂੰ ਨਿਬੜਦੀ ਹੋ ਗਈ ਯਾਰ।
ਨਹੀਂ, ਆਪਾਂ ਲੈਣੇ ਨਹੀਂ ਹੋਰ।
ਇਹ ਤੂੰ ਕਹਾ ਹੁਣ ਇਹ ਨਹੀਂ ਪੁੱਛ ਪਾਉਂਦੇ ਹੈਗੇ ਪੈਸੇ। ਅਸੀਂ ਬੰਦੇ ਦੀ ਗੱਲ ਬੁੱਝ ਲੈਣੇ ਹੁੰਦੇ ਆ ਵੀ ਇੱਥੇ ਖੜੂ ਆ ਕੇ ਬੰਦਾ। ਹੁਣ ਇਹ ਵਿਚਾਰੇ ਮਾਰੇ ਜਾਣਗੇ ਯਾਰ। 400 ਖੇ ਇੱਧਰ ਬਾਬਾ ਚੱਲ ਜੀ ਮਾਰਾ ਬਾਬਾ ਕਹਦਾ ਜੀ ਉਹ ਚਾ ਸਾਢੇ 13 ਦੇ ਬੱਕਰੇ ਨੂੰ ਬੰਦੇ ਨੇ ਯਾਰ।
ਚੱਲ ਫੜ ਬਈ, ਫੜਾ ਯਾਰ ਚਾਚੇ, 13.5 ਫੜਾ। ਆ 13 ਕਰੇਗਾ?
ਹਾਂ, 13 ਲੈ ਫੜਾ ਪੈਸੇ, ਫੜਾਓ ਜੀ।
13.5 ਫੜਾ ਦੇ। ਫੜਾ ਬਈ। ਹੋਰ
ਨਹੀਂ ਚਾਚਾ, ਮੰਨਦੇ ਨਹੀਂ।
ਹੁਣ ਤੂੰ ਹੀ ਮੁੰਡਾ ਮੈਂ
ਆਇਆ ਉਰੇ ਆ।
ਤੂੰ ਮੈਨੂੰ ਪੈਸੇ ਫੜਾ ਯਾਰ, ਮੈਂ ਲਿਆਉ ਤੁਸੀਂ ਯਾਰ
ਜੋਟੇ ਦਾ।
ਮੈਂ ਆਪੇ ਲਿਖਾਈ ਕਰਾਉਂਗਾ।
<laughs> ਠੀਕ ਹੈ।
ਮੈਨੂੰ ਲੋੜ ਜੇ ਪੈਸਿਆਂ ਦੀ ਜਾਂ ਮੈਨੂੰ
ਆਓ ਹਲਕਾ ਆ, ਥੋੜਾ ਜਿਹਾ ਭਾਰਾ ਗਾ।
ਹੋਰ ਯਾਰ, ਇਹ 'ਚ ਕੀ ਹੈ ਯਾਰ, ਆਹ 'ਚ ਕੀ ਹੈ?
ਆ ਠੀਕ ਹੈ।
ਆ 500 ਆ ਪੀ।
ਕਰਤੀ ਬੋਨੀ ਓ ਚਾਚਾ।
ਤੁਸੀਂ ਮੇਰੇ ਗੱਡੀ ਹੈਗੀ, ਗੱਡੀ 'ਚ ਸੁੱਟੋ ਮੈਂ
ਹੈਗੀ ਸਾਡੇ ਕੋਲ ਸਭ ਕੁਛ। ਕਾਪੀ ਹੁੰਦੀ ਹੈ, ਕਾਪੀ ਲੈ ਲੈਣੀ।
ਪਰਚੀ ਕਰਾ ਲਓ। ਆ ਜਾ ਆ ਫੜੀ ਬਾਪੂ।
ਬਾਅਦ ਚ ਗੱਲ
1 2 3 4 5 6 ਹੈ ਭਾਈ। ਕੱਲਾ ਤੇਰੇ ਪੈਸੇ ਕੋਡ ਕਾਰਡ ਦੇ ਖਾਸੇ ਪਏ ਹੋਣਗੇ। ਆ ਪੈਸੇ ਫੜ ਕੇ ਮੈਂ ਜੇਬ 'ਚ ਪਾ ਲਾਂ।
<laughs>
ਗਿਣ ਲਾ ਮੜੇ।
ਹੋ ਗਏ ਪੂਰੇ।
ਵੀਡੀਓ ਸ਼ੇਅਰ ਕਰ ਦਿਓ ਜੀ ਲਾਜ਼ਮੀ ਤੇ ਲਾਈਕ ਕਰ ਦਿਓ।
6 7 9 10
11
12 13।
ਵੱਧ ਗਿਆ।
ਇੱਕ ਰੁਪਇਆ ਵੱਧ ਗਿਆ,
ਲੈ
ਹੋਰ ਗੱਲ ਇੱਕ ਵਾਰੀ 1000 ਵੱਧ ਕਰਦਾ।
ਇੱਕ ਰੁਪਇਆ ਹੋਰ ਨਿਕਲਿਆ ਵੇ।
ਵੱਧ ਗਿਆ, ਕੋਈ ਗੱਲ ਨਹੀਂ,
ਹਾਂ ਹਾਂ।
ਨੋਟਾਂ ਦਾ ਰੌਲਾ ਪੈ ਗਿਆ, ਨੋਟ ਵਧਣ ਲੱਗ ਗਏ।
ਤਾਂ ਹੁੰਦਾ ਹੀ ਹੈ।
ਚੱਲ ਨੋਟ ਵਧੀ ਜਾਣ, ਉਧਰ ਮੁੜੀ ਜਾਣ ਪੰਜ
ਨੋਟ ਸੁਣ ਲੱਗ ਗਏ, ਨੋਟ ਸੁਣਨ ਲੱਗ ਗਏ ਜੀ।
5 6 7
ਨਵੇਂ ਕਰਕੇ ਨਾਲ ਜੁੜਦੇ ਨੇ।
9 10।
ਬਾਈ ਨੇ ਘਰ ਚੋਂ ਫੜਾਤਾ, ਉਹ ਗਿਣਿਆ ਨਹੀਂ।
11, 12, 13। ਉਹ ਪੈਸੇ ਫੜਨੇ ਕਿ ਮੈਂ ਜੇਬ ਚ ਪਾਵਾਂ ਓਏ?
ਜੇਬ ਚ ਪਾ ਲਾ, ਨਹੀਂ ਵੜਦੇ, ਨਹੀਂ ਵੜਦੇ।
ਹੈਂ?
1000 ਦਾ ਫਰਕ ਆ ਜੀ।
ਫਰਕ ਤਾਂ ਫਿਰ ਮੈਥੋਂ ਲੈ ਲਓ ਭਾਈ।
1000 ਹੋਰ ਪਾ ਦੇ।
ਮੈਥੋਂ ਲੈਣਾ ਹੈ? ਮੈਂ ਮਾਮਾ ਯਾਰ।
ਪਾ ਦੇ।
ਹੈਂ?
ਪਾ ਦੇ।
ਪਾਵਾਂ?
ਪਾ ਦੇ।
ਚਲ ਕੋਈ ਗੱਲ ਨੀ, ਮੈਂ ਪਾ ਦੂੰ।
ਪਾ 1000 ਪਾ।
ਜਾਓ ਜੀ। ਤਾਂ ਬਾਹਲੇ ਮੋਟੇ ਬੇਸ਼ਰਮ ਕੋਈ ਮੈਂ ਪਾ ਦੂੰਗਾ ਯਾਰ।
ਪਾ ਫਿਰ ਪਾ।
ਪੈ ਗਿਆ ਤਾਂ ਬਸ ਆ ਗਿਆ, ਪੈ ਗਿਆ।
ਪਾ ਦੇ ਬਸ। ਪਾ ਦੇ। 14 ਪੂਰੇ ਕਰ ਦੇ। ਉਹਦਾ ਵੀ ਰੱਸੀਆਂ ਫੜ ਕੇ ਲੈ ਜਾ।
ਕੋਈ ਮੈਂ ਕਰ ਦੂੰ।
ਬਸ ਪਾ ਲਏ ਤੇ ਬਟੂਏ ਚ ਹੁਣ ਪੂਰੇ ਹੋ ਗਏ ਸਾਰੇ।
ਹੋ ਗਏ ਪੂਰੇ।
ਚੱਲ ਹੋ ਗਏ ਪੂਰੇ। ਚਲੋ ਜੀ, ਲਿਖਾਈ ਕਰਾਓ ਇਹਨਾਂ ਦੀ।
ਚੱਲ ਆਪ ਹੀ ਕਰੇਗਾ।
ਹਾਂ, ਲਿਖਾਈ ਇਹਨਾਂ ਦੀ ਬਾਈਆਂ ਦੀ ਹੈ। ਆ ਫੜੋ ਜੀ 500 ਰੁਪਏ, ਲਿਖਾਈ ਕਰਾਈਏ।
ਓਕੇ।
ਚਲੋ ਜੀ, ਖੋਲੋ ਤੁਸੀਂ ਤਾਂ ਰੱਜੇ ਹੋਣਾ ਨਹੀਂ ਤਾਂ ਵਿਕਿਆ ਹੋਇਆ ਹੈ।
ਚੱਲ ਫਿਰ ਕਾਊਂਟਰ ਤੇ।